ਅੱਜ ਸੰਗਤਾਂ ਦਾ ਆ ਜੋ ਇੱਕ ਚੈਟ ਵਾਇਰਲ ਹੋ ਰਹੀ ਆ ਤੇ ਉਹਦੇ ਸਬੰਧ ਵਿੱਚ ਜੇ ਗੱਲ ਕਰਨੀ ਆ ਕਿ ਉਹ ਜਿਹੜਾ ਇੱਕ ਗਰੁੱਪ ਆ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਂ ਤੇ ਬਣਾਇਆ ਤੇ ਉਹਦੇ ਚ ਪਤਾ ਨਹੀਂ ਕੁਝ ਬੰਦੇ ਐਡ ਹੋ ਕੇ ਇਦਾਂ ਦੀਆਂ ਕਿਸੇ ਨੂੰ ਮਾਰਨੀਆਂ ਧਮਕੀਆਂ ਦੇ ਰਿਹਾ ਤੇ ਉਹਦੇ ਉਹਨਾਂ ਚੀਜ਼ਾਂ ਨਾਲ ਅਸੀਂ ਸਹਿਮਤੀ ਨਹੀਂ ਅਸੀਂ ਉਹਨਾਂ ਦੀ ਨਿਖੇਦੀ ਕਰਦੇ ਆ ਕਿ ਇਹੋ ਜਿਹੀਆਂ ਚੀਜ਼ਾਂ 'ਚ ਅਸੀਂ ਵਿਸ਼ਵਾਸ ਨਹੀਂ ਰੱਖਦੇ ਤੇ ਦੂਸਰਾ ਇਹ ਆ ਗੱਲ ਆ ਕਿ ਉਸ ਚੀਜ਼ਾਂ ਨੂੰ ਆਧਾਰ ਬਣਾ ਕੇ ਅੱਜ ਇੱਕ ਵਿਕਰਮ ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਚ ਜਿਹੜੀ ਮੇਰਾ ਖਿਆਲ ਹੈ ਕਿ ਐਨਐਸਏ ਸਰਕਾਰ ਵੱਲੋਂ ਲਾਈ ਗਈ ਉਹਦੇ ਚ ਪੰਜਾਬ ਦੇ ਸਾਰੇ ਇਨਸਾਫ ਸੰਧ ਲੋਕ ਉਹਦਾ ਵਿਰੋਧ ਕਰ ਰਹੇ ਸੀ ਤੇ ਮਜੀਠੀਆ ਸਾਹਿਬ ਉਹਨੂੰ ਸਹੀ ਠਰਉਣ ਵਾਸਤੇ ਅਮਰਤਪਾਲ ਦੇ ਖਿਲਾਫ ਜੋ ਪਹਿਲਾਂ ਤੋਂ ਹੀ ਜਦੋਂ ਅਜਨਾਲਾ ਥਾਣੇ ਤੋਂ ਬਾਅਦ ਜਾਂ ਉਦੋਂ ਜਦੋਂ ਤੋਂ ਵੀ ਉਹ ਇੱਥੇ ਆਇਆ ਉਦੋਂ ਤੋਂ ਹੀ ਉਹਦੇ ਖਿਲਾਫ ਬੜੇ ਜੋਰ ਸ਼ੋਰ ਨਾਲ ਲੱਗੇ ਹੋਏ ਆ ਤੇ ਇਹਦਾ ਮੇਰਾ ਖਿਆਲ ਹੈ ਕਿ ਇਹ ਇਹਦਾ ਇਹੋ ਹੀ ਕਾਰਨ ਹੈ ਕਿ ਇਹ ਮਜੀਠੀਆ ਇੱਕ ਨਸ਼ੇ ਦਾ ਬਹੁਤ ਵੱਡਾ ਸਦਗ ਰਿਆ ਜਿਹੜਾ ਪੰਜਾਬ ਦੀ ਨੌਜਵਾਨੀ ਇਸ ਧਰਤੀ ਤੇ ਨਸ਼ਾ ਲੈਂਦਾ ਤੇ ਪੰਜਾਬ ਦੀ ਨੌਜਵਾਨੀ ਨਸ਼ੇ 'ਚ ਡੋਪਿਆ ਤੇ ਅਮਰਪਾਲ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤੇ ਆਪਣੀ ਨੌਜਵਾਨੀ ਨੂੰ ਨਸ਼ੇ 'ਚੋਂ ਬਾਹਰ ਕੱਢਣ ਦਾ ਇਹੋ ਵਿਰੋਧ ਕਰਕੇ ਉਹ ਦਿਨ ਰਾਤ ਪਹਿਲਾਂ ਵੀ ਉਦੋਂ ਬੜੇ ਇਹਨੇ ਹਲਾਗੁਲਾ ਕੀਤਾ ਕਿ ਸਰਕਾਰ ਨੂੰ ਛੇਤੀ ਫੜਨਾ ਚਾਹੀਦਾ ਨਹੀਂ ਤੇ ਮੈਂ ਪੰਜਾਂ ਮਿੰਟਾਂ 'ਚ ਫੜ ਲੂੰਗਾ ਮੈਂ ਕਰ ਦੂੰਗਾ ਤੇ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਹੁਣ 3 ਸਾਲ ਤੋਂ ਬਾਹਰ ਆ ਤੇ ਪੰਜਾਬ ਦੇ ਜੋ ਹਾਲਾਤਾਂ ਦੇ ਬਾਰੇ 'ਚ ਕਿਹਾ ਜਾ ਰਿਹਾ ਜੀ ਉਹਦੇੋਂ ਨਾਲ ਖਰਾਬ ਹੋ ਰਹੇ ਹਾਲਾਤ ਤੇ ਹੁਣ ਵੀ ਦਿਨ ਰਾਤ ਖਰਾਬ ਆ ਇਹ ਮਜੀਠੀਆ ਰਗਿੰਦੀ ਦੇਣੀ ਆ ਕਿ ਜਿਹੜਾ ਨਸ਼ਾ ਲੈਂਦਾ ਤੇ ਨਸ਼ੇ ਦੀ ਵਜ੍ਹਾ ਨਹੀਂ ਇਹ ਸਾਰਾ ਕਸ਼ਿਸ਼ ਹੋ ਰਿਹਾ ਇਸ ਕਰਕੇ ਅਸੀਂ ਇਸ ਚੀਜ਼ ਦੀ ਮਜੀਠੀਆ ਸਾਹਿਬ ਦੀ ਜਿਹੜੀ ਕਾਰਗਜ਼ਾਰੀ ਆ ਜਿਹੜੇ ਵੱਡਿਆਂ ਦੀ ਆ ਪੁਰਖਿਆਂ ਦੀ ਆ ਉਹ ਸਾਰੇ ਲੋਕ ਜਾਣਦੇ ਆ ਕਿ ਇਹਨਾਂ ਨੇ ਪੰਥ ਨੂੰ ਪੰਜਾਬ ਨੂੰ ਅਕਾਲੀ ਪਾਰਟੀ ਨੂੰ ਕਿੱਦਾਂ ਖੇਰੂ ਖੇਰੂ ਕਰਕੇ ਰੱਖ ਦਿੱਤਾ ਕਿ ਅਜੇ ਵੀ ਇਹਨਾਂ ਨੂੰ ਸਮਝ ਨਹੀਂ ਆ ਰਹੀ ਤੇ ਜਿਹੜੋ ਕੋ ਪੰਜਾਬ ਦੀ ਪੰਥ ਦੀ ਨੌਜਵਾਨੀ ਦੀ ਗੱਲ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਹਦੇ ਖਿਲਾਫ ਹੀ ਭੁਗਤਣਾ ਇਹਨਾਂ ਦਾ ਕੰਮ ਆ ਮੇਰਾ ਖਿਆਲ ਹੈ ਕਿ ਅੱਗੇ ਵੀ ਇਹਨਾਂ ਦੇ ਵੱਡੇ ਵੱਡੇ ਰ ਵੀ ਸਰਕਾਰਾਂ ਦੇ ਪਿੱਠੂ ਰ ਹੈ ਤੇ ਹੁਣ ਵੀ ਸਰਕਾਰਾਂ ਦੀ ਪੇ ਪੇੜਤੇ ਖੜੇ ਆ ਤੇ ਜੋ ਆਪਣੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਦਾ ਵਿਰੋਧ ਕਰਦੇ ਆ ਤੇ ਉਹਦੇ ਚ ਮੇਰਾ ਖਿਆਲ ਹੈ ਕਿ ਇਹ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਦੇ ਲੋਕ ਪੱਲੀ ਭਾਂਤ ਜਾਣੂ ਆ ਇਸ ਕਰਕੇ ਜਿਆਦਾ ਕੁਝ ਕਹਿਣ ਦੀ ਲੋੜ ਨਹੀਂ ਤੇ ਮੇਰਾ ਖਿਆਲ ਹੈ ਕਿ ਜਿਹੜੇ ਵੀ ਲੋਕ ਪੰਜਾਬ ਦੇ ਅਮਨ ਸ਼ਾਂਤੀ ਨੂੰ ਕੋਈ ਖਤਰਾ ਵਾ ਮੇਰਾ ਖਿਆਲ ਹੈ ਕਿ ਉਹਨਾਂ ਤੇ ਅਸੀਂ ਵੀ ਕਹਿੰਨੇ ਆ ਕਿ ਪੰਜਾਬ ਦਾ ਮਾਹੌਲ ਸ਼ਾਂਤ ਰਹਿਣਾ ਚਾਹੀਦਾ ਆਪਸੀ ਭਾਈਚਾਰਾ ਬਣਿਆ ਰਹਿਣਾ ਚਾਹੀਦਾ ਇਹੋ ਜੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਇਹ ਜੋ ਇਹੋ ਜਿਹੇ ਕਾਲੇ ਕਾਨੂੰਨ ਆ ਉਹਨਾਂ ਦਾ ਸਾਰੇ ਅਸੀਂ ਅੱਜ ਵੀ ਅਪੀਲ ਕਰਦੇ ਆ ਕਿ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਤੇ ਅਸੀਂ ਕਹਿੰਨੇ ਆ ਕਿ ਇਹ ਇਹ ਇਹਨਾਂ ਲੋਕਤੰਤਰ 'ਚ ਇਹੋ ਜਿਹੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਇਹਨਿਆਂ ਕ ਬੇਨਤੀਆਂ ਕਰਦੇ ਆ ਕੋਈ ਭੁੱਲ ਚੁੱਕ ਹੋਵੇ ਉਹਦੇ ਲਈ